ਕੁਲਦੀਪ ਨਹੀਂ?
ਉਹ ਖਿਸਕ ਗਏ ਆ।
ਆ ਲਓ, ਤੁਸੀਂ ਬਣਾਓ ਨਾ ਇੱਥੋਂ।
ਤੂੰ ਬਣਾ, ਮੇਰੀ ਬਣਾ,
ਫੜੀ ਰੱਖੋ, ਬਣਾਤੀ।
ਆ ਤੇ ਇਹਨੇ ਜਾਂਦੇ ਬੰਨ੍ਹ ਲੈਣੇ। ਤੇ ਆਪਾਂ ਇੱਕ ਨਹੀਂ ਵੱਜਣਾ। ਲੈ ਓਏ।
ਆ ਲਓ, ਫੜੀ ਰੱਖੋ, ਬਣਾਈ ਰੱਖੋ।
ਨਹੀਂ, ਤੂੰ ਬੇਲ ਦੇ ਦੇ, ਤੂੰ ਇਹਨਾਂ ਨੂੰ ਪਾਉਣ ਦੇ।
ਤੋੜਾ ਲਾਈਏ ਵਾਰ ਇੱਕ।
ਚੱਲ ਆ ਚਾਚਾ। ਚਾਚਾ ਭਰ ਲੈਣੇ। ਲੈ, ਆ ਕੀ ਸਕਦਾ ਵੀ।
ਦੋਵੇਂ ਇਕੱਠੇ ਭਰਨੇ ਆ।
ਨਾ, ਨਾ।
ਚੱਲ। ਅੜੇ।
ਇਕੱਠੇ ਹੀ।
ਕੀ ਕਮਾਂਡ ਹੈ?
ਕਿੰਨੇ ਕੁ ਰਹਿ ਗਏ ਤੋੜੇ?
ਬੜੇ ਤੋੜੇ। ਆ ਵੀ ਰੱਸੀਆਂ ਆ ਗਈਆਂ। ਆ ਦੋਵੇਂ ਇਕੱਠੇ ਇਕੱਠੇ ਤੇ ਬੰਨ੍ਹ ਦਿਓ ਫਿਰ।
ਲਾਓ।
ਜੀਤ ਗਿੱਲ ਦੇ ਨਿਕਲ ਗਏ ਆ। ਮੈਂ ਕਿਹਾ ਮੀਂਹ ਆ ਤੇ ਪਾਣੀ ਛੂਹ ਗਿਆ, ਪਾਣੀ ਛੂਹ, ਮੈਂ ਕਿਹਾ ਮੀਂਹ ਪੈਣ ਡਿਆ।
ਚਾਚਾ, ਪਾਣੀ ਲੱਥਾ ਨਾ ਕਿਉਂ?
ਨਾ, ਨਾ। ਹੈਂ? ਨਾ, ਨਹੀਂ ਲੱਥਾ। ਲੱਥਾ। ਡੀਵੀ ਵਾਲਿਆਂ ਦੇ ਇੱਥੋਂ ਹੁਣ ਹੋ ਗਏ, ਉਹਨੇ ਨਹੀਂ ਲੱਥਾ ਤੇ ਕਾਲਾ ਮੈਨੂੰ, ਕਾਲਾ ਦਾ।
ਪਿਆ ਫਰਕ। ਜਿਹੜਾ ਉਹ ਬਣਿਆ ਨਾ ਪੱਕਾ ਸਪਰ ਜਿਹਾ।
ਆਹੋ।
ਉੱਥੇ ਬਣਿਆ। ਹਾਂ। ਉੱਥੇ ਅੱਗੇ ਉੱਥੇ ਜਾ ਕੇ ਵੇਖੀ।
ਉਧਰ ਪਾਣੀ ਉਹ ਦਰਿਆ 'ਚ ਪੈਣ ਲੱਗ ਪਿਆ ਉੱਥੋਂ।
ਤੇ ਲੱਥੇ ਚੰਗਾ ਜੇ ਘਟ ਜੇ ਤੇ ਸ਼ਾਮਾਂ ਤੱਕ ਕੋਈ ਫਰਕ ਪੈ ਜੇ ਤੇ। ਲੈ ਕਰ ਦੇ।
ਤੁਸੀਂ ਤਾਂ ਬਣਾਈ ਜਾਇਓ ਨਾ। ਫੜ ਕੇ ਰੱਖਿਓ ਤੁਸੀਂ, ਮੈਂ ਕੈਮਰਾ ਚੁੱਕਣਾ।
ਥੋੜਾ ਗਾੜੀ ਓਏ। ਤੂੰ ਫੜ ਲਾ ਕਹੀ ਆ ਪਾਉ ਤੋਂ। ਇੱਥੋਂ ਫੜ ਲਾ ਤੇ 2 ਮਿੰਟ ਸਾਹ ਦਵਾ ਦੇ ਇਹਨੂੰ। ਉਹ ਬੰਦੇ ਵੇਖ ਕੇ ਆਉਂਦੇ ਵੀ ਜੇ ਮੇਰੇ ਕੋਲ ਲੰਘਾਵੇ ਇੱਧਰ ਤੇ। ਨਾ।
ਉਹ ਪੂਰਾ ਚੱਲ ਪਿਆ।
ਅੱਛਾ, ਅੱਛਾ। ਅੱਗੇ ਉਹ ਮੱਝਾਂ ਵੀ ਹੈਗੀਆਂ ਦੋ।
ਬੜੀ ਆ।
ਬੜੀ ਆ।
ਕੱਟੀ ਕਿੱਥੇ ਗਈ ਇੱਥੇ ਕੱਟੀ?
ਜੱਫਾ ਮੁੜ ਗਈ।
ਪਾਣੀ ਧੱਕੇ ਨਾਲ ਪਈ ਜਾਂਦਾ ਮੂੰਹ 'ਚ।
ਉਹਦੀ ਫੋਟੋ ਲੈ ਵਿੱਚ ਓਏ।
ਉਹਦੀ ਫੋਟੋ ਆਉਣੀ ਨਹੀਂ ਦਾ, ਪਾਣੀ ਦੇ ਬਰਾਬਰ ਤੇ ਵੇਖਣਾ। ਥੋੜਾ ਤਾਂ ਠਾਂਹ ਹੋਵੇ ਤੇ ਫੇਰ।
ਹਾਂ, ਲੱਤਾਂ ਅੜੀਆਂ ਹੀ ਤਾਰਾਂ।
ਵੇਂਹਦੀ ਵਿਚਾਰੀ।
ਤਾਰਾਂ ਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਸਮਾਂ ਕਰੀਬ 3:15 ਵਜੇ ਦਾ ਆ ਤੇ ਜਿਹੜਾ ਸੱਕੀ ਦਾ ਪਾਣੀ ਆ, ਉਹ ਕੀਰਤਨ ਦਰਬਾਰ ਗਰਾਊਂਡ ਜਿਹੜੀ ਆ, ਉਹਦੀ ਬੈਕ ਸਾਈਡ ਜਿਹੜਾ ਬਾਈਪਾਸ ਲੰਘਦਾ ਆ, ਉਹਦੇ ਵਿੱਚ ਜਿਹੜੀਆਂ ਪੈਲੀਆਂ ਨੇ, ਉਹਨਾਂ 'ਚ ਪਾਣੀ ਜਿਹੜਾ ਸੜਕ ਕ੍ਰਾਸ ਕਰਕੇ ਮੇਨ ਜਿਹੜੀ ਆ, ਉਹ ਵੜਨਾ ਸ਼ੁਰੂ ਹੋ ਗਿਆ ਆ। ਤੇ ਪਾਣੀ ਦੀ ਰਫ਼ਤਾਰ ਜਿਹੜੀ ਆ ਸੱਕੀ ਦੀ ਕਾਫੀ ਜ਼ਿਆਦਾ ਆ। ਜਿਹੜਾ ਟੈਲੀਫੋਨਿਕ ਕਾਲ ਤੋਂ ਪਤਾ ਲੱਗਾ ਕਿ ਪਿੱਛੋਂ ਵੀ ਪਾਣੀ ਜਿਹੜਾ ਸਾਰਾ ਜਿਹੜਾ ਉਹ ਟ੍ਰਾਂਸਫਰ ਹੋ ਚੁੱਕਾ ਆ। ਹਰੜਾਂ ਦੇ ਉੱਪਰ ਜਿਹੜਾ ਪੁਲ ਬਣਿਆ, ਉਹ ਵੀ ਓਵਰਫਲੋ ਹੋ ਗਿਆ ਆ। ਉਹਦੇ ਕਰਕੇ ਪਾਣੀ ਦਾ ਜਿਹੜਾ ਵਹਾਅ ਆ ਅਜਨਾਲੇ ਵੱਲ ਨੂੰ, ਸੂਰੇਪੁਰ ਨੂੰ, ਇਹ ਬਹੁਤ ਜ਼ਿਆਦਾ ਤੇਜ਼ੀ ਨਾਲ ਵਧ ਰਿਹਾ ਆ। ਪਾਣੀ ਦਾ ਲੈਵਲ ਜਿਹੜਾ ਇੱਥੇ ਘੱਟੋ ਘੱਟ ਵੀ ਫੁੱਟ ਦੇ ਨੀਅਰ ਅਬਾਊਟ ਪਾਣੀ ਜਿਹੜਾ ਆ ਉਹ ਸੜਕ ਦੇ ਉੱਪਰ ਹੈਗਾ ਆ, ਜਿਨ੍ਹਾਂ ਦੇ ਉੱਪਰ ਪਾਣੀ ਕ੍ਰਾਸ ਹੋ ਕੇ ਤੇ ਸ਼ਹਿਰ ਵਾਲੀਆਂ ਜਿਹੜੀਆਂ ਗਲੀਆਂ ਨੇ ਉਹਦੇ 'ਚ ਵੜ ਰਿਹਾ ਆ।
ਸੋ ਸਾਰੇ ਜਿਹੜੇ ਲੋਕ ਨੀਵੇਂ ਥਾਵਾਂ ਤੇ ਜਿਨ੍ਹਾਂ ਦੇ ਪਲਾਟ ਆ ਜਾਂ ਘਰਾਂ ਦਾ ਨਿਰਮਾਣ ਆ, ਉਹ ਜਿਹੜੇ ਆ ਇਸ ਚੀਜ਼ ਤੇ ਖਿਆਲ ਕਰਨ ਕਿ ਪਾਣੀ ਦਾ ਜਿਹੜਾ ਵਹਾਅ ਆ ਉਹ ਸ਼ਹਿਰ ਦੇ ਅੰਦਰ ਨੂੰ ਜਿਹੜਾ ਉਹ ਆ ਰਿਹਾ ਆ। ਤੇ ਮੇਨ ਦਿੱਕਤ ਜਿਹੜੀ ਆ ਉਹ ਸੀਵਰੇਜ ਦੀ ਪ੍ਰੋਬਲਮ ਕਰਕੇ ਆਵੇਗੀ ਕਿ ਜਿਨ੍ਹਾਂ ਥਾਵਾਂ ਤੇ ਸੀਵਰੇਜ ਓਵਰਫਲੋ ਕਰਦਾ ਬਰਸਾਤੀ ਦਿਨਾਂ 'ਚ ਤੇ ਬੈਕ ਪਾਣੀ ਜਿਹੜਾ ਉਹ ਸੀਵਰੇਜ ਨਾ ਖੜ੍ਹੇ, ਇਸ ਕਰਕੇ ਜਿਹੜੀਆਂ ਉੱਥੋਂ ਦੀਆਂ ਹੌਦੀਆਂ ਹਾਜੀਆਂ ਆ, ਉਹਨਾਂ ਦੇ ਆਸ-ਪਾਸ ਦਾ ਏਰੀਆ ਜਿਹੜਾ ਨੀਵਾਂ, ਉਹਨੂੰ ਜ਼ਰੂਰ ਵੇਖ ਲਿਆ ਜਾਵੇ ਤਾਂ ਕਿ ਪਾਣੀ ਦਾ ਜਿਹੜਾ ਓਵਰਫਲੋ ਜਿਹੜਾ ਉਹ ਨਾ ਬਣੇ। ਪਰ ਪਾਣੀ ਤੁਸੀਂ ਵੇਖ ਸਕਦੇ ਹੋ ਵੀ ਫੁੱਟ ਕੁ ਦੇ ਨੀਅਰ ਅਬਾਊਟ ਜਿਹੜਾ ਪਾਣੀ ਜਿਹੜਾ ਹਾਈਟ ਲੈ ਚੁੱਕਾ ਆ, ਬੜਾ ਤੇਜ਼ੀ ਨਾਲ ਜਿਹੜਾ ਸ਼ਹਿਰ ਵੱਲ ਨੂੰ ਜਿਹੜਾ ਐਂਟਰੀ ਕਰੀ ਜਾ ਰਿਹਾ ਪਾਣੀ। ਸੋ ਤੁਸੀਂ ਵੇਖ ਸਕਦੇ ਹੋ ਵੀ ਅਜਨਾਲੇ ਸ਼ਹਿਰ ਦੀਆਂ ਗਲੀਆਂ ਜਿਹੜੀਆਂ ਉਹਨਾਂ 'ਚ ਕਰੀਬ ਫੁੱਟ ਫੁੱਟ ਪਾਣੀ ਜਿਹੜਾ ਆ ਉਹ ਭਰ ਚੁੱਕਾ ਆ। ਸੋ ਆਹ ਸਾਰੇ ਪਲਾਟ, ਘਰਾਂ ਦੀਆਂ ਬੈਕਗਰਾਉਂਡ ਜਿਹੜੀਆਂ ਆ, ਆਹ ਤੁਹਾਨੂੰ ਦਿਖ ਹੀ ਰਹੀਆਂ ਨੇ, ਆਹ ਸਾਰੀਆਂ ਪਾਣੀ ਜਿਹੜਾ ਉਹ ਭਰ ਗਿਆ ਆ ਪਲਾਟਾਂ 'ਚ। ਤੇ ਹੁਣ ਪਾਣੀ ਜਿਹੜਾ ਅਜੇ ਵੀ ਜਿਹੜਾ ਇੱਕ ਪਾਣੀ ਆਖੋ ਸੀਵਰੇਜ ਦੇ ਵਿੱਚੋਂ ਦੀ ਜਿਹੜੀਆਂ ਹੌਜੀਆਂ ਬਣੀਆਂ ਨਾ, ਉਹਨਾਂ ਕਰਕੇ ਪਾਣੀ ਜਿਹੜਾ ਆ ਉਹ ਸ਼ਹਿਰ ਦੇ ਅੰਦਰ ਜ਼ਿਆਦਾ ਬਲੋ ਮਾਰਨ ਡਿਆ, ਕਹਿ ਸਕਦੇ ਹੋ ਤੁਸੀਂ। ਸੋ ਇਸ ਕਰਕੇ ਸਾਰਿਆਂ ਨੂੰ ਸੁਚੇਤ ਹੋਣਾ ਚਾਹੀਦਾ ਕਿ ਪਾਣੀ ਦਾ ਜਿਹੜਾ ਫਲੋ ਆ ਲੈਵਲ ਕਰਕੇ ਜਿਹੜਾ ਆ ਉਹ ਜਿਹੜੀਆਂ ਹੌਜੀਆਂ ਆ ਨਾ, ਉਹਨਾਂ ਦੇ ਵਿੱਚੋਂ ਪਾਣੀ ਤਾਂਹ ਚੜ੍ਹਨ ਡਿਆ, ਤਾਂ ਕਰਕੇ ਜਿਹੜੀਆਂ ਅੰਦਰ ਦੀਆਂ ਗਲੀਆਂ ਉਹਦੇ 'ਚ ਵੀ ਪਾਣੀ ਭਰਨ ਦਾ ਜਾਂ ਨੀਵੇਂ ਇਲਾਕੇ ਜਾਂ ਨੀਵੇਂ ਘਰ ਜਿਹੜੇ ਆ ਉਹ ਵੀ ਡਰ ਆ। ਆਹ ਤੁਸੀਂ ਵੇਖ ਸਕਦੇ ਹੋ ਜਿਹੜਾ ਪਾਣੀ ਆ ਉਹ ਸੀਵਰੇਜ ਚੋਂ ਨਿਕਲ ਰਿਹਾ, ਜਿਹੜੀਆਂ ਸੀਵਰੇਜ ਪਾਈਪਾਂ ਆ ਉਹਦੇ ਕਰਕੇ ਆਹ ਪਾਣੀ ਉੱਪਰ ਨੂੰ ਜਿਹੜਾ ਆ ਰਿਹਾ। ਸੋ ਇਸ ਚੀਜ਼ ਦਾ ਤੁਹਾਨੂੰ ਵੇਖਣਾ ਪਵੇਗਾ ਕਿ ਜਿਹੜੇ ਪਲਾਟ ਜਾਂ ਘਰ ਆ ਜਿਨ੍ਹਾਂ ਦੇ ਲਾਗੇ ਸੀਵਰੇਜ ਦਾ ਪਾਣੀ ਪੈਂਦਾ ਆ, ਉਹ ਜ਼ਰੂਰ ਇੱਕ ਵਾਰੀ ਉੱਠ ਕੇ ਤੇ ਆਪਦਾ ਪਾਣੀ ਦਾ ਆਸ-ਪਾਸ ਦਾ ਜਿੱਥੇ ਵੀ ਤੁਹਾਡੇ ਸੀਵਰੇਜ ਆ ਉਹਨੂੰ ਵੇਖ ਲਓ, ਕਿਉਂਕਿ ਸੀਵਰੇਜ ਦਾ ਪਾਣੀ ਮੇਨ ਜਿਹੜਾ ਆ ਉਹ ਬਾਹਰ ਨਿਕਲਣ ਡਿਆ, ਤੁਸੀਂ ਵੇਖ ਸਕਦੇ ਹੋ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਜਿਹੜੇ ਆ ਸਰਾਂ ਪਿੰਡ, ਕੋਟਲੀ, ਨੰਗਲ ਵੰਝਾਂ ਵਾਲਾ, ਫੁੱਲੇ ਚੱਕ, ਇਹਦੇ ਆਸ-ਪਾਸ ਦੇ ਏਰੀਏ ਦੇ ਨਾਲ ਪਾਣੀ ਬੜੀ ਰਫ਼ਤਾਰ ਦੇ ਨਾਲ ਟਰੀਟਮੈਂਟ ਪਲਾਂਟ ਵਾਲੀ ਜਗ੍ਹਾ ਦੇ ਉੱਪਰੋਂ ਆ ਗੇਟ, ਮੇਨ ਗੇਟ, ਜਿਹੜੀਆਂ ਲਾਈਟਾਂ ਜਗਣ ਡੀਆਂ ਟਰੀਟਮੈਂਟ ਪਲਾਂਟ ਦੀਆਂ ਆ, ਤੇ ਸੱਕੀ ਚੋਂ ਪਾਣੀ ਜਿਹੜਾ ਬੜੀ ਤੇਜ਼ੀ ਦੇ ਨਾਲ ਜਿਹੜਾ ਆ ਉਹ ਇੱਧਰ ਨੂੰ ਜਾ ਰਿਹਾ। ਕਰੀਬ 2-2.5 ਘੰਟੇ ਹੋ ਗਏ ਨੇ ਜਿਹੜਾ ਇਹ ਪਾਣੀ ਸ਼ੁਰੂ ਹੋਏ ਨੂੰ, ਤੇ ਬੜੀ ਤੇਜ਼ੀ ਨਾਲ ਪਾਣੀ ਵਧੀ ਜਾ ਰਿਹਾ ਆ, ਉਹਦਾ ਲੈਵਲ ਵੀ ਵਧੀ ਜਾ ਰਿਹਾ ਤੇ ਸਪੀਡ ਵੀ ਵਧੀ ਜਾ ਰਹੀ ਆ। ਸੋ ਇਸ ਏਰੀਏ ਦੇ ਜਿਹੜੇ ਪਿੰਡ ਆ ਜਾਂ ਆਸ-ਪਾਸ ਦੇ ਲੋਕ ਜਿਹੜੇ ਆ ਡੇਰਿਆਂ ਤੇ ਬੈਕਾਂ ਵਾਲੇ, ਤੇ ਉਹ ਥੋੜ੍ਹਾ ਵੀਰ ਸੁਚੇਤ ਹੋ ਜਾਣ ਤੇ ਆਪਦਾ ਸਮਾਨ ਜਿਹੜਾ ਆ ਉੱਚੇ ਨੀਵੇਂ ਥਾਂ ਵੇਖ ਕੇ ਆਪਦਾ ਸ਼ਿਫਟਿੰਗ ਕਰ ਲੈਣ।
ਆਹ ਸੱਕੀ ਨਾਲ ਰਲ ਗਿਆ ਤੇ।
ਨਾਲ ਹੀ ਬੰਨੇ ਲੰਮੇ ਪਈ ਜਾ। ਪਾਣੀ ਆਉਣ ਲੱਗ ਪਿਆ, ਇੱਧਰ ਹੀ ਬੰਨ੍ਹ ਲੱਗ ਪਿਆ। ਪਾਣੀ ਆ ਗਿਆ।